ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਦੇ ਦੀ ਉਮਰ ਸੱਠ ਤੋਂ ਸੱਤਰ ਸਾਲ ਤੱਕ ਹੁੰਦੀ ਹੈ ਤੇ ਜੇਕਰ ਬੰਦੇ ਨੇ ਚੰਗੇ ਕਰਮ ਕੀਤੇ ਹੋਣ ਤਾਂ ਇਹ ਉਮਰ ਅੱਸੀ ਤੋਂ ਨੱਬੇ ਸਾਲ ਤੱਕ ਜਾ ਸਕਦੀ ਹੈ। ਇਸ ਤੋਂ ਬਾਅਦ ਬੰਦਾ ਮਰ ਜਾਂਦਾ ਹੈ ਤੇ ਬੰਦੇ ਨੂੰ ਲੱਕੜਾਂ ਤੇ ਪਾ ਕੇ ਸਾੜ ਦਿੱਤਾ ਜਾਂਦਾ ਹੈ ਤੇ ਅੱਗ ਦੇ ਆਲੇ ਦੁਆਲੇ ਜਿੰਨੇ ਵੀ ਬੰਦੇ ਖੜ੍ਹੇ ਹੁੰਦੇ ਨੇ, ਥੋੜ੍ਹੇ ਚਿਰ ਬਾਅਦ ਸਾਰੇ ਆਪਣੇ ਘਰਾਂ ਨੂੰ ਵਾਪਸ ਚਲੇ ਜਾਂਦੇ ਨੇ ਤੇ ਉਸ ਬੰਦੇ ਨੂੰ ਪਚਾਨਵੇਂ ਪਰਸੈਂਟ ਲੋਕ ਭੁੱਲ ਜਾਂਦੇ ਨੇ ਤੇ ਬੰਦੇ ਦੀ ਤਸਵੀਰ ਸਿਰਫ ਘਰ ਦੀ ਕੰਧ ਤੇ ਟੰਗੀ ਰਹਿ ਜਾਂਦੀ ਹੈ। ਇਹ ਬੰਦੇ ਦੀ ਜ਼ਿੰਦਗੀ, ਬੰਦੇ ਦੀ ਕਹਾਣੀ। ਇੰਨੀ ਛੋਟੀ ਜਿਹੀ ਜ਼ਿੰਦਗੀ, ਬੰਦਾ ਫਿਰ ਵੀ ਹੰਕਾਰ ਕਰਦਾ ਹੈ, ਇੱਕ ਦੂਜੇ ਨਾਲ ਸੜਦਾ ਹੈ, ਈਰਖਾ ਕਰਦਾ ਹੈ। ਇੰਨੀ ਛੋਟੀ ਜਿਹੀ ਜ਼ਿੰਦਗੀ ਹੈ ਤੇ ਮੇਰੇ ਕਹਿਣ ਦਾ ਭਾਵ ਹੈ ਕਿ ਇੰਨੀ ਛੋਟੀ ਜਿਹੀ ਜ਼ਿੰਦਗੀ ਹੋਵੇ ਤਾਂ ਬੰਦੇ ਨੂੰ ਹਮੇਸ਼ਾ ਇੱਕ ਦੂਜੇ ਨਾਲ ਪਿਆਰ ਨਾਲ ਰਹਿਣਾ ਚਾਹੀਦਾ ਹੈ, ਹੰਕਾਰ ਨੂੰ ਛੱਡ ਦੇਣਾ ਚਾਹੀਦਾ। ਕਦੇ ਵੀ ਪੈਸੇ ਦਾ ਹੰਕਾਰ ਨਹੀਂ ਕਰਨਾ ਚਾਹੀਦਾ, ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ ਕਿਸੇ ਵੀ ਚੀਜ਼ ਦਾ। ਇਹ ਛੋਟੀ ਜਿਹੀ ਬੰਦੇ ਦੀ ਜ਼ਿੰਦਗੀ ਤੇ ਹੰਕਾਰ ਨੂੰ ਤਿਆਗ ਦਿਓ, ਸਭ ਨਾਲ ਪਿਆਰ ਕਰੋ, ਸਭ ਨਾਲ ਮਿਲ ਜੁਲ ਕੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।